ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸ਼ਾਨਦਾਰ ਜਿੱਤਾਂ, ਜ਼ਾਲਮ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕਰਨ ਵਾਲੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸ਼ਾਨਦਾਰ ਜਿੱਤਾਂ ਦਾ ਰਾਜ਼। ਸੰਸਾਰ ਦੇ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਇੱਕੋ ਇੱਕ ਜਰਨੈਲ ਹੋਇਆ ਜਿਸ ਨੇ ਬਿਨਾਂ ਕਿਸੇ ਖਾਸ ਫੌਜੀ ਸਿਖਲਾਈ ਅਤੇ ਜੰਗੀ ਤਜਰਬੇ ਤੋਂ ਥੋੜੇ ਜਿਹੇ ਸਮੇਂ ਵਿੱਚ ਇੱਕ ਵੱਖਰਾ ਰਾਜ ਸਥਾਪਿਤ ਕੀਤਾ ਸੀ, ਉਹ ਵੀ ਉਸ ਵੇਲੇ ਜਦੋਂ ਮੁਗਲਾਂ ਦੇ ਮੁਕਾਬਲੇ ਖਾਲਸਾ ਫੌਜ ਕੋਲ ਹਥਿਆਰ, ਸਿੱਕਾ ਬਰੂਦ ਅਤੇ ਫੌਜ ਬਹੁਤ ਘੱਟ ਸੀ। ਕਮਾਲ ਦੀ ਗੱਲ ਇਹ ਹੈ ਕਿ ਅਜਿਹੇ ਹਾਲਾਤਾਂ ਦੇ ਬਾਵਜੂਦ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਾਨਦਾਰ ਜਿੱਤਾਂ ਹਾਸਲ ਕੀਤੀਆਂ। ਸਵਾਲ ਪੈਦਾ ਹੁੰਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਇਹਨਾਂ ਜਿੱਤਾਂ ਦਾ ਰਾਜ਼ ਕੀ ਸੀ? ਜੇਕਰ ਬਾਬਾ ਬੰਦਾ ਸਿੰਘ ਬਹਾਦਰ ਦੀ ਯੁੱਧ ਨੀਤੀ ਨੂੰ ਧਿਆਨ ਨਾਲ ਸਮਝਿਆ ਜਾਵੇ ਤਾਂ ਪਤਾ ਲੱਗਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਲੜਾਈ ਦੇ ਨਵੀਨ ਢੰਗਾਂ ਤੋਂ ਚੰਗੀ ਤਰ੍ਹਾਂ ਵਾਕਫ ਸਨ। ਲੜਾਈ ਤੋਂ ਪਹਿਲਾਂ ਉਹ ਦੁਸ਼ਮਣ ਦੀ ਤਾਕਤ ਤੇ ਉਸ ਦੇ ਮੋਰਚਿਆਂ ਦੀ ਮਜ਼ਬੂਤੀ ਨੂੰ ਚੰਗੀ ਤਰ੍ਹਾਂ ਤੋਲਦੇ ਸਨ, ਜਿਸ ਕਰਕੇ ਉਹਨਾਂ ਨੇ ਹਮਲਾਵਰਾਂ ਦੀ ਗਿਣਤੀ ਤੋਂ ਕਦੀ ਧੋਖਾ ਨਹੀਂ ਸੀ ਖਾਧਾ। ਦੂਜੇ ਪਾਸੇ ਉਹ ਆਪਣੀ ਤਾਕਤ ਸਿਰਫ ਉਹਨਾਂ ਬਹਾਦਰ ਸਿੱਖਾਂ ਨੂੰ ਸਮਝਦੇ ਸਨ ਜਿਹੜੇ ਬੁਲੰਦ ਸੋਚ ਅਤੇ ਨੇਕ ਹਸਰਤਾਂ ਨਾਲ ਜ਼ਾਲਮਾਂ ਨੂੰ ਮਾਰਨਾ ਜਾਂ ਆਪ ਮਰਨਾ ਜਾਣਦੇ ਸਨ। ਬਾਬਾ ਜੀ ਦੀਆਂ ਸ਼ਾਨਦਾਰ ਜਿੱਤਾਂ ਬਹੁਤੀ ਫੌਜ ਹੋਣ ਕਰਕੇ ਨਹੀਂ ਸਨ ਹੋਈਆਂ। ਉਹਨਾਂ ਦੀਆਂ ਜਿੱਤਾਂ ਦਾ ਰਾਜ਼ ਤੂਫਾਨ ਵਰਗੀ ਤੇਜ਼ ਤੇ ਫਜ਼ੂਲ ਸੋਚਾਂ ਵਿੱਚ ਨਾ ਪੈਣਾ ਸੀ। ਜਦੋਂ ਵੀ ਉਹ ਆਪਣੀ ਫੌਜ ਦੀ ਕੋਈ ਬਾਹੀ ਕਮਜ਼ੋਰ ਹੁੰਦੀ ਵੇਖਦੇ, ਉੱਥੇ ਫੌਰਨ ਗੋਲੀ ਵਾਂਗ ਪੁੱਜਦੇ ਤੇ ਬਾਜ ਵਾਂਗ ਝਪਟ ਕੇ ਦੁਸ਼ਮਣ ਉੱਪਰ ਟੁੱਟ ਪੈਂਦੇ। ਉਹ ਕਦੀ ਲੜਾਈ ਵਿੱਚ ਘਬਰਾਉਂਦੇ ਨਹੀਂ ਸਨ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਓਟ, ਆਪਣੇ ਆਪ ਉੱਤੇ ਵਿਸ਼ਵਾਸ ਅਤੇ ਆਪਣੇ ਬਹਾਦਰ ਸਿਪਾਹੀਆਂ ਉੱਤੇ ਮਾਣ ਸੀ। ਬਾਬਾ ਜੀ ਵੱਡੇ ਹੌਸਲੇ ਦੇ ਮਾਲਕ ਸਨ। ਸੂਰਬੀਰ ਜਰਨੈਲਾਂ ਅਤੇ ਬਹਾਦਰ ਯੋਧਿਆਂ ਦੀ ਇਹ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਉਹ ਕਦੀ ਹੌਸਲਾ ਨਹੀਂ ਛੱਡਦੇ। ਬਾਬਾ ਜੀ ਹਮੇਸ਼ਾ ਕਾਲ ਰੂਪ ਹੋ ਕੇ ਮੁਗਲਾਂ ਨਾਲ ਭਿੜੇ। ਜਦੋਂ ਵੀ ਸਿੱਖ ਫੌਜਾਂ ਦੁਸ਼ਮਣ ਉੱਪਰ ਟੁੱਟਦੀਆਂ ਤਾਂ ਬੰਦਾ ਆ ਗਿਆ, ਬੰਦਾ ਆ ਗਿਆ ਦਾ ਇੱਕ ਬੋਲ ਹੀ ਦੁਸ਼ਮਣ ਨੂੰ ਭਾਜੜਾਂ ਪਾ ਦੇਣ ਲਈ ਕਾਫੀ ਹੁੰਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਗੁਰੀਲਾ ਯੁੱਧ ਨੀਤੀ ਵਿੱਚ ਵੀ ਮਾਹਿਰ ਸਨ। ਦੁਸ਼ਮਣ ਦੀ ਤਾਕਤ ਜ਼ਿਆਦਾ ਹੁੰਦੀ ਵੇਖ ਆਪ ਇੱਕਦਮ ਫੌਜ ਲੈ ਕੇ ਪਿੱਛੇ ਹਟ ਜਾਂਦੇ। ਜਦੋਂ ਦੁਸ਼ਮਣ ਉਹਨਾਂ ਦੇ ਪਿੱਛੇ ਹਟਣ ਨੂੰ ਆਪਣੀ ਜਿੱਤ ਸਮਝ ਕੇ ਪਿੱਛਾ ਕਰਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਆਪਣੀਆਂ ਦੌੜ ਰਹੀਆਂ ਫੌਜਾਂ ਦਾ ਰੁਖ ਉਲਟਾ ਕੇ ਵੈਰੀ ਉੱਪਰ ਟੁੱਟ ਪੈਂਦੇ। ਇਸ ਦੌਰਾਨ ਦੁਸ਼ਮਣ ਦੇ ਹਜ਼ਾਰਾਂ ਸਿਪਾਹੀ ਮਾਰੇ ਜਾਂਦੇ ਜਾਂ ਆਪਣਾ ਸਭ ਕੁਝ ਛੱਡ ਕੇ ਨੱਠ ਜਾਂਦੇ। ਬਾਬਾ ਬੰਦਾ ਸਿੰਘ ਬਹਾਦਰ ਦੀ ਯੁੱਧ ਨੀਤੀ ਤੋਂ ਕਰੋੜ ਸਿੰਘੀਆਂ ਮਿਸਲ ਦੇ ਸਰਦਾਰ ਜਥੇਦਾਰ ਬਾਬਾ ਬਘੇਲ ਸਿੰਘ ਜੀ ਨੇ ਵੀ ਬੜਾ ਲਾਭ ਉਠਾਇਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਤੱਕ ਸਿੱਖ ਫੌਜਾਂ ਉਹਨਾਂ ਦੀਆਂ ਯੁੱਧ ਨੀਤੀਆਂ ਉੱਤੇ ਅਮਲ ਕਰਦੀਆਂ ਰਹੀਆਂ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਦਿੱਤੇ ਮਿਸ਼ਨ ਨੂੰ ਫਤਿਹ ਕਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ, ਜ਼ਾਲਮ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕਰਨ ਵਾਲੇ ਸਿੱਖ ਕੌਮ ਦੇ ਮਹਾਨ ਨਾਇਕ, ਨਿਧੜਕ ਜਰਨੈਲ, ਗੁਰੂ ਕੇ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬੇਮਿਸਾਲ ਬਹਾਦਰੀ ਨੂੰ ਅਸੀਂ ਸਲੂਟ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ।